ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਟਰੈਕਟਰਾਂ ਦੀ ਡਿਮਾਂਡ ਆ ਤੇ ਆਪਾਂ ਮਾਲਕਾਂ ਦੇ ਨੰਬਰ ਸਮੇਤ ਤੁਹਾਨੂੰ ਟਰੈਕਟਰ ਦਿਖਾਇਆ ਕਰਾਂਗੇ। ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੀਜ਼ਨ ਦਾ ਟਾਈਮ ਆ ਤੇ ਅੱਜ ਬਹੁਤ ਹੀ ਘੱਟ ਮਾਤਰਾ 'ਚ ਆਪਾਂ ਕਹਿ ਸਕਦੇ ਹਾਂ ਵੀ ਘੱਟ ਗਿਣਤੀ ਦੇ ਟਰੈਕਟਰ ਆਏ ਆ। ਚਲੋ ਜਿੰਨੇ ਵੀ ਟਰੈਕਟਰ ਆਏ ਆ ਤੁਹਾਨੂੰ ਦਿਖਾ ਰਹੇ ਆ, ਕਿਉਂਕਿ ਇਹ ਸੀਜ਼ਨ ਦਾ ਟਾਈਮ ਚੱਲ ਰਿਹਾ ਤੇ ਇਸ ਕਰਕੇ ਜ਼ਿਆਦਾਤਰ ਜੋ ਆਪਣਾ ਕਿਸਾਨ ਭਰਾ ਜਾਂ ਵਪਾਰੀ ਵਰਗ ਕੰਮਾਂ ਧੰਦਾ 'ਚ ਬਿਜ਼ੀ ਹੋਣ ਕਰਕੇ ਜ਼ਿਆਦਾ ਟਰੈਕਟਰ ਨਹੀਂ ਆਏ। ਚਲੋ ਫਿਰ ਵੀ ਜਿੰਨੇ ਟਰੈਕਟਰ ਆਏ ਆ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ ਤੇ ਰੇਟ ਵੀ ਦੱਸਾਂਗੇ ਕਿ ਸੀਜ਼ਨ ਕਰਕੇ ਰੇਟ ਮੰਦੇ ਆ ਜਾਂ ਚੰਗੇ ਆ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲਾ ਟਰੈਕਟਰ ਲੈਣਾ ਸਵਰਾਜ ਅੱਠ ਸੌ ਪਚਵੰਜਾ। ਜੇ ਇਹਦੇ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੇ ਟਾਇਰ ਬਹੁਤ ਵਧੀਆ ਕੰਡੀਸ਼ਨ ਦੇ ਪਏ ਆ। ਬੈਕ ਸਾਈਡ ਦੇ ਐਮ ਆਰ ਐਫ ਦੇ ਆ, ਤੇਰਾਂ ਛੇ ਅਠਾਈ ਦੇ ਟਾਇਰ ਆ ਤੇ ਇਹ ਪੰਜਾਬ ਨੰਬਰ ਆ ਟਰੈਕਟਰ ਪੀ ਬੀ ਬਿਆਲੀ। ਰੰਗ ਬੰਨ ਨਾਲੋਂ ਟਰੈਕਟਰ ਠੀਕ ਠਾਕ ਕੰਡੀਸ਼ਨ ਦਾ ਪਿਆ। ਦੋ ਹਜ਼ਾਰ ਦੋ ਮਾਡਲ ਆ ਤੇ ਦੋ ਲੱਖ ਅਠੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆਈ। ਉਸ ਦੇ ਨਾਲ ਆ ਗਿਆ ਫੋਰਡ ਛੱਤੀ ਸੌ। ਰੰਗ ਬੰਨ ਨਾਲੋਂ ਬਿਲਕੁਲ ਓਕੇ ਆ ਜੀ ਟਰੈਕਟਰ। ਇਹ ਪੰਜਾਬ ਨੰਬਰ ਟਰੈਕਟਰ ਹੈ ਇਹ ਵੀ ਤੇ ਕੰਡੀਸ਼ਨ ਹੈ ਜਿਹੜੀ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। ਦੋ ਹਜ਼ਾਰ ਇੱਕ ਮਾਡਲ ਆ ਜੀ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਮਾਲਕਾਂ ਦੀ। ਟਾਇਰ ਆ ਜਿਹੜੇ ਦੇ ਵੇਖ ਸਕਦੇ ਹੋ ਤੁਸੀਂ, ਠੀਕ ਠਾਕ ਕੰਡੀਸ਼ਨ ਜੀ ਦੇ ਆ। ਜੇ ਕੇ ਦੇ ਟਾਇਰ ਆ ਸੋਲਾਂ ਨੌ ਅਠਾਈ ਦੇ ਜੀ। ਇਸ ਦੇ ਨਾਲ ਆ ਗਿਆ ਜੀ ਢਿੱਲੋਂ ਫਾਰਮ ਵਾਲਿਆਂ ਦਾ ਮੋਡੀਫਾਈ ਕੀਤਾ ਫੋਰਡ ਛੱਤੀ ਸੌ, ਤੇਰਾਂ ਛੇ ਅਠਾਈ ਤੇ ਬੈਕ ਸਾਈਡ ਦੇ ਜਿਹੜੇ ਟਾਇਰ ਆ ਤੇ ਫਰੰਟ ਦੇ ਟਾਇਰ ਵੀ ਨਵੇਂ ਆ। ਰੰਗ ਬਦਲ ਕੋਕਾ ਪੀਸ ਆ ਤੇ ਛਤਰੀ ਛਤਰੀ ਤੁਸੀਂ ਦੇਖ ਸਕਦੇ ਆ ਇਸਦੇ ਜੋ ਲੱਗੀ ਹੋਈ ਆ ਪਲਾਸਟਿਕ ਵਾਲੀ, ਸਟੀਰੀਓ ਸਿਸਟਮ ਵੀ ਲੱਗਿਆ ਹੋਇਆ ਇਸਦੇ। ਤੇ ਆਪਾਂ ਤੁਹਾਨੂੰ ਮਾਡਲ ਵੀ ਇਹ ਟਰੈਕਟਰ ਦਾ ਦੱਸਦੇ ਆ ਤੇ ਰੰਗ ਬੰਨ ਨਾਲੋਂ ਤਾਂ ਟਰੈਕਟਰ ਤੁਸੀਂ ਦੇਖ ਹੀ ਲਿਆ ਕਿਉਂਕਿ ਇਹ ਮੋਡੀਫਾਈ ਕੀਤਾ ਹੋਇਆ। ਇਕਾਨਵੇਂ ਮਾਡਲ ਆ ਇਹ, ਇੱਕ ਲੱਖ ਤੇ ਬਾਨਵੇਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਚੰਗੀ ਤਰ੍ਹਾਂ ਟਰੈਕਟਰ ਵੇਖੋ, ਟਰੈਕਟਰ ਬਹੁਤ ਜ਼ਿਆਦਾ ਸ਼ਿੰਗਾਰਿਆ ਹੋਇਆ ਜੀ। ਚਲੋ ਉਸ ਦੇ ਨਾਲ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਣੇ ਆ। ਇੱਥੇ ਤਾਂ ਅੱਗੇ ਇੱਥੇ ਜਗ੍ਹਾ ਨਹੀਂ ਹੁੰਦੀ ਸੀ ਟਰੈਕਟਰ ਥੱਲਣ ਨੂੰ, ਅੱਜ ਟਾਵੇਂ ਟਾਵੇਂ ਟਰੈਕਟਰ ਖੜੇ ਆ। ਸੋ ਉਸ ਦੇ ਨਾਲ ਆਇਆ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਅਠਾਨਵੇਂ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ। ਰੰਗ ਬੰਨ ਜੋ ਵੀ ਹੈ ਤੁਸੀਂ ਦੇਖ ਸਕਦੇ ਆ। ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ ਬੈਕ ਸਾਈਡ ਵਾਲਿਆਂ ਦੀ ਠੀਕ ਠਾਕ ਆ, ਗੁੱਡੀਅਰ ਦੇ ਚੌਦਾਂ ਨੌ ਅਠਾਈ ਦੇ ਤੇ ਫਰੰਟ ਵਾਲੇ ਘਾਸੇ ਪਏ ਹੋਏ ਆ। ਉਹਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਪੰਜਾਬ ਨੰਬਰ ਟਰੈਕਟਰ ਹੈ ਇਹ ਵੀ। ਟਾਇਰ ਇਸ ਦੇ ਠੀਕ ਠਾਕ ਕੰਡੀਸ਼ਨ ਦੇ ਆ, ਰੰਗ ਬੰਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ। ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਲਓ ਜੀ, ਟਰੈਕਟਰ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਜੋ ਵੀ ਆਏ ਆ।
ਇਹ ਆ ਗਈ ਸਵਰਾਜ ਅੱਠ ਸੌ ਪਚਵੰਜਾ, ਰੰਗ ਬੰਨ ਨਾਲੋਂ ਟਰੈਕਟਰ ਸਾਫ਼ ਪਿਆ ਜੀ। ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਹੈ ਜੀ ਇਸ ਦੀ। ਐਮ ਆਰ ਐਫ ਦੇ ਬੈਕ ਸਾਈਡ ਦੇ ਟਾਇਰ ਆ, ਚੌਦਾਂ ਨੌ ਅਠਾਈ ਸਾਈਜ਼ ਆ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ ਮਾਲਕਾਂ ਦੀ। ਤੇ ਰੰਗ ਬੰਨ ਨਾਲੋਂ ਟਰੈਕਟਰ ਪੂਰਾ ਹੀ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਬੰਨ ਨਾਲੋਂ ਵੀ ਬਿਲਕੁਲ ਓਕੇ ਜੀ ਤੇ ਚਾਰੇ ਟਾਇਰ ਵੀ ਬਿਲਕੁਲ ਇਸਦੇ ਨਵੇਂ ਪਏ ਜੀ ਟਰੈਕਟਰ ਦੇ। ਤੇ ਜਿਹੜਾ ਟਾਇਰਾਂ ਦਾ ਸਾਈਜ਼ ਆ, ਉਹ ਤੁਹਾਨੂੰ ਦੱਸ ਦਿੰਦੇ ਜੀ, ਤੇਰਾਂ ਛੇ ਅਠਾਈ ਦਾ, ਗੁੱਡੀਅਰ ਦੇ ਟਾਇਰ ਆ, ਬਿਲਕੁਲ ਨਵੇਂ ਟਾਇਰ ਆ ਜੀ। ਉਸ ਦੇ ਨਾਲ ਆ ਗਿਆ ਜੀ ਜੌਂਡੀਅਰ ਤਰਵੰਜਾ ਦਸ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ, ਰੰਗ ਬੰਨ ਲਓ ਬਿਲਕੁਲ ਕੋਕਾ ਪੀਸ ਆ ਜੀ। ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ, ਜਾਣੀ ਕਿ ਪੰਜ ਹਜ਼ਾਰ ਘੱਟ ਛੇ ਲੱਖ ਰੁਪਈਆ ਡਿਮਾਂਡ ਆ ਬਾਈ ਦੀ। ਹਾਂ, ਗੁੱਡੀਅਰ ਦੇ ਟਾਇਰ ਆ, ਬੈਕ ਸਾਈਡ ਦੇ ਸੋਲਾਂ ਨੌ ਅਠਾਈ ਦੇ ਟਾਇਰ ਆ ਜੀ। ਤੁਸੀਂ ਚੰਗੀ ਤਰ੍ਹਾਂ ਟਰੈਕਟਰ ਦੇਖ ਸਕਦੇ ਹੋ ਜੀ। ਉਸ ਦੇ ਨਾਲ ਆ ਗਿਆ ਜੀ ਪੈਂਤੀ ਗਿਆਰਾਂ, ਤਿਰਾਸੀ ਮਾਡਲ ਆ ਜੀ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਦੇਖ ਸਕਦੇ ਹੋ ਟਰੈਕਟਰ ਕਿਤੋਂ ਵੀ ਲੀਕ ਵਗੈਰਾ ਨਹੀਂ, ਬਹੁਤ ਸਾਫ਼ ਪਿਆ। ਰੰਗ ਬੰਨ ਤਾਂ ਜੋ ਵੀ ਹੈ ਤੁਹਾਨੂੰ ਪਤਾ ਹੀ ਹੁੰਦਾ ਕਿ ਮਾਡਲਾਂ ਦਾ, ਪੁਰਾਣੇ ਮਾਡਲ ਕਰਕੇ ਰੰਗ ਰੁੰਗ ਸ਼ੋਆਂ ਤੋਂ ਲਹਿ ਹੀ ਜਾਂਦਾ। ਤੇ ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ ਠੀਕ ਠਾਕ ਜੀ ਆ, ਐਮ ਆਰ ਐਫ ਦੇ ਟਾਇਰ ਆ। ਤੇ ਸਾਈਜ਼ ਵੀ ਆਪਾਂ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ, ਬਾਰਾਂ ਚਾਰ ਅਠਾਈ ਹੈ ਜੀ। ਤੇ ਟਰੈਕਟਰ ਬਾਕੀ ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ। ਲਓ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ ਡੀ I। ਕਾਫੀ ਕਮੈਂਟਾਂ 'ਚ ਡਿਮਾਂਡ ਹੁੰਦੀ ਆ। ਟਰੈਕਟਰ ਪੂਰਾ ਸਾਫ਼ ਪਿਆ, ਤੁਸੀਂ ਦੇਖ ਸਕਦੇ ਚੰਗੀ ਤਰ੍ਹਾਂ ਵੀਡੀਓ 'ਚ। ਟਾਇਰ ਵੀ ਜਿਹੜੇ ਵਧੀਆ ਕੰਡੀਸ਼ਨ ਦੇ ਪਏ ਆ ਇਸ ਟਰੈਕਟਰ ਦੇ, ਬਾਰਾਂ ਚਾਰ ਅਠਾਈ ਦੇ ਟਾਇਰ ਆ ਤੇ ਪੂਰਾ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ। ਮਾਡਲ ਆਈ ਦੋ ਹਜ਼ਾਰ ਤੇ ਦੋ ਲੱਖ ਪੰਜ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ ਜੀ। ਤੁਹਾਡਾ ਹੀ ਟਰੈਕਟਰ? ਆਪਣਾ ਮੋਬਾਈਲ ਨੰਬਰ ਦੱਸੋਗੇ?
ਲੈ ਲਓ ਜੀ, ਇਕਿਆਸੀ ਚਾਰ ਸੌ ਇਕਾਹਠ ਇਕਾਹਠ ਇਕਾਹਠ
ਇਕਿਆਸੀ ਚਾਰ ਸਤਾਹਠ ਇਕਿਆਸੀ ਚਾਰ ਇਕਾਹਠ, ਹਾਂਜੀ,
ਇਕਾਹਠ ਇਕਿਆਸੀ ਚਾਰ ਸੌ ਇਕਾਹਠ
ਇਕਿਆਸੀ ਚਾਰ ਸੌ ਇਕਾਹਠ
ਹਾਂ, ਬਿਆਲੀ ਜ਼ੀਰੋ ਇਕੱਤੀ।
ਬਿਆਲੀ ਜ਼ੀਰੋ ਇਕੱਤੀ। ਲਓ ਜੀ, ਇਹ ਮਾਲਕਾਂ ਦਾ ਨੰਬਰ ਹੈ। ਪਿੰਡ ਕਿਹੜਾ ਅੰਕਲ ਜੀ ਤੁਹਾਡਾ?
ਪਿੰਡ ਪਰਜੀਆਂ ਬਿਹਾਰੀਪੁਰ, ਲੁਧਿਆਣਾ।
ਆਪਣਾ ਜ਼ਿਲ੍ਹਾ ਜੀ? ਲੁਧਿਆਣੇ ਜ਼ਿਲ੍ਹੇ 'ਚ ਆ ਜੀ। ਤੇ ਪੰਜਾਬ ਨੰਬਰ ਹੀ ਹੈ ਜੀ? ਫਸਟ ਪਾਰਟੀ ਦੇ ਨਾਂ ਹੀ ਹੈ?
ਹਾਂਜੀ, ਪੰਜਾਬ। ਹਾਂ ਹਾਂਜੀ ਹਾਂਜੀ ਭਾਈ।
ਲਓ ਜੀ, ਫਸਟ ਪਾਰਟੀ ਦੇ ਨਾਂ, ਘਰੇ ਰੱਖਿਆ ਹੋਇਆ ਟਰੈਕਟਰ ਆ। ਟਰੈਕਟਰ ਦੀ ਕੰਡੀਸ਼ਨ ਹੈ ਜਿਹੜੀ ਪੂਰੀ ਸਾਫ਼ ਆ ਜੀ।
ਚੱਲ।
ਲਓ ਜੀ, ਉਸ ਦੇ ਨਾਲ ਆ ਗਿਆ ਸੋਨਾਲੀਕਾ ਡੀ I ਉਨਤਾਲੀ, ਪੰਜਾਬ ਨੰਬਰ ਟਰੈਕਟਰ ਆ ਜੀ ਇਹ, ਪੀ ਬੀ ਤੇਤੀ ਡੀ, ਦੋ ਹਜ਼ਾਰ ਨੌ ਮਾਡਲ ਆ ਜੀ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਹਾਂਜੀ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਟਰੈਕਟਰ ਜੋ ਵੀ ਹੈ ਤੁਸੀਂ ਦੇਖ ਸਕਦੇ ਆ, ਸਾਫ਼ ਪਿਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। ਗੁੱਡੀਅਰ ਦੇ ਟਾਇਰ ਆ ਬੈਕ ਸਾਈਡ ਦੇ, ਚੌਦਾਂ ਨੌ ਅਠਾਈ ਸਾਈਜ਼ ਆ ਜੀ। ਫਰੰਟ ਵਾਲੇ ਟਾਇਰ ਆ ਜਿਹੜੇ ਇਹਦੇ ਐਮ ਆਰ ਐਫ ਦੇ ਆ। ਤੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ। ਤੇ ਆਪਾਂ ਮਾਲਕਾਂ ਦਾ ਨੰਬਰ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਜੇ ਕਿਸੇ ਬਾਈ ਨੂੰ ਇਹ ਪਸੰਦ ਆਵੇ ਟਰੈਕਟਰ ਤਾਂ ਵੀਡੀਓ 'ਚ ਵੇਖ ਕੇ ਖਰੀਦ ਸਕਦੇ ਹੋ। ਆਪਣਾ ਮੋਬਾਈਲ ਨੰਬਰ ਦੱਸੋ ਜੀ।
ਕੋਈ ਗੱਲ ਨਹੀਂ।
ਮੇਰਾ ਇਹ ਆਪਣਾ ਜੀ, ਮੇਰਾ ਟਰੈਕਟਰ।
ਅੱਛਾ, ਆ ਆਪਾਂ ਪਹਿਲਾਂ ਜਿਹੜਾ ਚਾਰ ਸੌ ਪਝੱਤਰ ਤੇ ਬੋਲਿਆ ਸੀ।
ਹਾਂਜੀ ਹਾਂਜੀ।
ਲਓ ਜੀ, ਚਾਰ ਸੌ ਪਝੱਤਰ ਤੇ ਆਪਾਂ ਨੰਬਰ ਬੋਲਿਆ ਸੀਗਾ। ਇਹ ਉਹਨਾਂ ਮਾਲਕਾਂ ਦਾ ਹੀ ਟਰੈਕਟਰ ਆ। ਟਰੈਕਟਰ ਕੰਡੀਸ਼ਨ ਦਾ ਸਾਫ਼ ਆ ਜੀ। ਉਸ ਦੇ ਨਾਲ ਆ ਗਈ ਸਵਰਾਜ ਸੱਤ ਸੌ ਪੈਂਤੀ। ਇਹ ਜਿਹੜਾ ਨੰਬਰ ਹੈਗਾ ਜੀ ਪੀ ਬੀ ਇਕੱਤੀ, ਮਾਨਸਾ ਏਰੀਏ ਦਾ ਟਰੈਕਟਰ ਆ ਜੀ। ਤਰਾਨਵੇਂ ਮਾਡਲ ਆ, ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਚਾਰੇ ਟਾਇਰ ਆ ਜਿਹੜੇ ਬਿਲਕੁਲ ਓਕੇ ਆ ਜੀ ਇਸ ਦੇ, ਤੇ ਇਸ ਦਾ ਜੋ ਪੰਪ ਆ ਉਹ ਬਾਹਰ ਨਹੀਂਗਾ, ਤੇ ਗੇਅਰ ਇਸ ਦੇ ਚਾਰ ਆ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ। ਰੰਗ ਬੰਨ ਵੱਲੋਂ ਟਰੈਕਟਰ ਬਿਲਕੁਲ ਸਾਫ਼ ਆ। ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਪਈ ਹੈ ਜੀ। ਗੁੱਡੀਅਰ ਦੇ ਟਾਇਰ ਆ ਚੌਦਾਂ ਨੌ ਅਠਾਈ ਦੇ। ਪੰਜਾਬ ਨੰਬਰ ਟਰੈਕਟਰ ਆ ਜੀ ਇਹ ਵੀ। ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਟਰੈਕਟਰ ਦੇਖਣ 'ਚ ਬਹੁਤ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਜੀ ਫੋਰਡ ਨਿਊ ਹਾਲੈਂਡ ਵਾਲਿਆਂ ਦਾ ਜੀ ਛੱਤੀ ਤੀਹ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਚਾਰੇ ਟਾਇਰ ਬਿਲਕੁਲ ਨਵੇਂ ਆ। ਰੰਗ ਬੰਨ ਜੋ ਵੀ ਆ ਤੁਸੀਂ ਦੇਖ ਸਕਦੇ ਆ ਟਰੈਕਟਰ ਦਾ, ਤੇ ਪੰਜਾਬ ਨੰਬਰ ਹੀ ਟਰੈਕਟਰ ਆ ਇਹ। ਗੁੱਡੀਅਰ ਦੇ ਟਾਇਰ ਆ ਸੋਲਾਂ ਨੌ ਅਠਾਈ ਦੇ। ਤੇ ਮਾਲਕਾਂ ਦੀ ਜਿਹੜੀ ਡਿਮਾਂਡ ਆ ਜੀ ਉਹ ਵੀ ਤੁਹਾਨੂੰ ਦੱਸਦੇ ਆ। ਦੋ ਹਜ਼ਾਰ ਮਾਡਲ ਆ ਪੂਰਾ ਜੀ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਰੰਗ ਬੰਨ ਵੱਲੋਂ ਟਰੈਕਟਰ ਸਾਫ਼ ਆ। ਅੰਕਲ ਜੀ, ਤੁਹਾਡਾ ਆਪਣਾ ਹੀ ਟਰੈਕਟਰ ਹੀ?
ਨਹੀਂ, ਉੱਥੇ ਬੈਠਾ ਮੁੰਡਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਆ ਸਵਰਾਜ ਅੱਠ ਸੌ ਪਚਵੰਜਾ ਜੀ, ਠੀਕ ਹੈ ਜੀ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਅੱਠ ਮਾਡਲ ਮਹਿੰਦਰਾ ਪੰਜ ਸੌ ਪਝੱਤਰ ਭੂਮੀ ਪੁੱਤਰ। ਚਾਰੇ ਟਾਇਰ ਬਿਲਕੁਲ ਓਕੇ ਆ ਜੀ ਇਸ ਦੇ। ਰੰਗ ਬੰਨ ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਦੇਖ ਸਕਦੇ ਹੋ, ਸਾਫ਼ ਪਿਆ। ਤਿੰਨ ਲੱਖ ਦਸ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਐਮ ਆਰ ਐਫ ਦੇ ਬੈਕ ਸਾਈਡ ਦੇ ਟਾਇਰ, ਤੇਰਾਂ ਛੇ ਅਠਾਈ ਸਾਈਜ਼ ਆ ਜੀ। ਉਸ ਦੇ ਨਾਲ ਆ ਗਿਆ ਤਿੰਨ ਸੌ ਪੈਂਹਠ ਮਹਿੰਦਰਾ ਜੀ, ਅਠਾਨਵੇਂ ਮਾਡਲ ਆ ਜੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ, ਵਧੀਆ ਕੰਮ ਦਿੰਦੇ ਆ। ਬਾਰਾਂ ਚਾਰ ਅਠਾਈ ਦੇ ਟਾਇਰ ਆ ਜੀ ਇਸ ਦੇ। ਉਹਦੇ ਨਾਲ ਆ ਗਿਆ ਸਵਰਾਜ ਸੱਤ ਸੌ ਪੈਂਤੀ, ਸਤਾਨਵੇਂ ਮਾਡਲ ਆ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਇਸ ਦਾ ਪੰਪ ਵੀ ਨਹੀਂ ਬਾਹਰ ਤੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ, ਤੇ ਗੇਅਰ ਇਸ ਦੇ ਚਾਰ ਆ ਜੀ। ਉਹਦੇ ਨਾਲ ਫੋਰਡ ਛੱਤੀ ਸੌ ਦਸ ਆ ਗਿਆ ਜੀ, ਨੱਬੇ ਮਾਡਲ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਆ ਜਿਹੜੇ ਵਧੀਆ ਕੰਡੀਸ਼ਨ ਦੇ ਪਏ ਆ ਜੀ, ਬਿਲਕੁਲ ਸਾਫ਼ ਪਏ ਜੀ ਟਾਇਰ, ਬਿਰਲਾ ਕੰਪਨੀ ਦੇ ਆ ਜੀ। ਉਸ ਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਇੱਕ ਮਾਡਲ ਆ, ਪੰਜਾਬ ਨੰਬਰ ਆ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਆ। ਐਮ ਆਰ ਐਫ ਦੇ ਟਾਇਰ ਆ, ਚੌਦਾਂ ਨੌ ਅਠਾਈ ਸਾਈਜ਼ ਆ ਜੀ। ਤੁਸੀਂ ਟਰੈਕਟਰ ਵੀਡੀਓ 'ਚ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ, ਚਾਰੇ ਟਾਇਰ ਬਿਲਕੁਲ ਓਕੇ ਜੀ ਇਸ ਟਰੈਕਟਰ ਦੇ। ਜੇਕੇ ਦੇ ਟਾਇਰ ਆ ਬੈਕ ਸਾਈਡ ਦੇ ਬਾਰਾਂ ਚਾਰ ਅਠਾਈ ਦੇ। ਰੰਗ ਬੰਨ ਲਓ ਵੀ ਟਰੈਕਟਰ ਪੂਰਾ ਹੀ ਸਾਫ਼ ਪਿਆ ਜੀ, ਕੰਡੀਸ਼ਨ ਪੂਰੀ ਵਧੀਆ ਪਈ ਹੈ ਇਸ ਟਰੈਕਟਰ ਦੀ। ਮਾਡਲ ਹੈਗਾ ਜੀ ਦੋ ਹਜ਼ਾਰ ਪੰਜ ਤੇ ਰੇਟ ਦੋ ਲੱਖ ਸੱਠ ਹਜ਼ਾਰ ਰੁਪਈਆ। ਤੁਹਾਡਾ ਆਪਣਾ ਹੀ ਬਾਈ ਟਰੈਕਟਰ? ਤੇ ਬਾਈ ਜੀ ਕੋਲ ਆ, ਚਲੋ ਆਪਾਂ ਉਹਨਾਂ ਦਾ ਮੋਬਾਈਲ ਨੰਬਰ ਵੀ ਦੇਵਾਂਗੇ। ਟਰੈਕਟਰ ਬਹੁਤ ਸਾਫ਼ ਕੰਡੀਸ਼ਨ ਦਾ, ਜੇ ਕਿਸੇ ਵੀਰ ਨੇ ਵੀਡੀਓ 'ਚ ਵੇਖ ਕੇ ਖਰੀਦਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ?
ਕੇਵਲ ਸਿੰਘ।
ਕੇਵਲ ਸਿੰਘ ਬਾਈ ਦਾ ਨਾਮ ਆ ਜੀ। ਪਿੰਡ ਕਿਹੜਾ ਜੀ?
ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ।
ਅੱਛਾ, ਠੀਕ ਹੈ ਜੀ, ਖਾਰਾ ਜ਼ਿਲ੍ਹਾ ਠੀਕ, ਖਾਰਾ ਪਿੰਡ ਆ ਸੌਰੀ, ਤੇ ਜ਼ਿਲ੍ਹਾ ਫਰੀਦਕੋਟ ਪੈਂਦਾ ਬਾਈ ਨੂੰ।
ਫਰੀਦਕੋਟ।
ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਚੁਰਾਨਵੇਂ ਛੇ ਤੇਤੀ ਛਿਆਲੀ ਦੋ ਬਹੱਤਰ।
ਚੁਰਾਨਵੇਂ ਛੇ ਤੇਤੀ ਛਿਆਲੀ ਦੋ ਬਹੱਤਰ। ਲਓ ਜੀ, ਇਹ ਮਾਲਕ ਦਾ ਨੰਬਰ ਹੈ। ਟਰੈਕਟਰ ਬਹੁਤ ਸਾਫ਼ ਆ, ਜੇ ਕੋਈ ਬਾਈ ਚਾਹਵਾਨ ਹੋਵੇ ਤਾਂ ਤੁਸੀਂ ਟਰਾਈ ਕਰਕੇ ਖਰੀਦ ਸਕਦੇ ਹੋ ਜੀ ਟਰੈਕਟਰ। ਲਓ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ। ਟਾਇਰਾਂ ਦੀ ਕੰਡੀਸ਼ਨ ਇਸ ਦੀ ਜਿਹੜੀ ਵਧੀਆ ਪਈ ਹੈ ਜੀ। ਪੋਲੋ ਕੰਪਨੀ ਦੇ ਟਾਇਰ ਆ, ਬਾਰਾਂ ਚਾਰ ਅਠਾਈ ਸਾਈਜ਼ ਆ ਜੀ। ਤੇ ਰੰਗ ਬੰਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ। ਮਾਡਲ ਹੈਗਾ ਜੀ ਇਹ ਨੜਿਨਵੇਂ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਡਬਲ ਕਲੱਚ ਟਰੈਕਟਰ ਆ ਜੀ ਇਹ। ਉਹਦੇ ਨਾਲ ਆ ਗਿਆ ਜੀ ਅਰਜਨ ਛੇ ਸੌ ਪੰਜ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਪੀ ਬੀ ਤੇਰਾਂ, ਦੋ ਹਜ਼ਾਰ ਸੱਤ ਮਾਡਲ ਆ ਜੀ। ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਟੂਰਾਂ ਦੀ ਕੰਡੀਸ਼ਨ ਜਿਹੜੀ ਕਾਸੇ ਪਈ ਹੈ ਜੀ ਇਸ ਦੀ। ਉਸ ਦੇ ਨਾਲ ਆ ਗਿਆ ਸਵਰਾਜ ਸੱਤ ਸੌ ਪੈਂਤੀ। ਟਾਇਰ ਜਿਹੜੇ ਬੈਕ ਸਾਈਡ ਦੇ ਬਿਲਕੁਲ ਨਵੇਂ ਆ, ਫਰੰਟ ਵਾਲੇ ਘਾਸੇ ਪਏ। ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਪੰਪ ਜਿਹੜਾ ਇਸ ਦਾ ਬਾਹਰ ਕਰਵਾਇਆ ਲੱਗਦਾ ਜੀ। ਤੇ ਗੇਅਰ ਤੁਹਾਨੂੰ ਦੇਖ ਕੇ ਜ਼ਰੂਰ ਦੱਸ ਦਿੰਨੇ ਆ, ਚਾਰਾਂ ਚ ਜਾਂ ਪੰਜਾਂ ਚ। ਇਹ ਚਾਰਾਂ ਗੇਅਰਾਂ ਵਾਲਾ ਟਰੈਕਟਰ, ਪੰਪ ਬਾਈ ਜੀ ਨੇ ਬਾਹਰ ਕਰਵਾਇਆ ਹੋਇਆ ਜੀ। ਉਸ ਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਉਹਦੇ ਨਾਲ ਆ ਗਿਆ ਜੀ ਡੀ ਆਈ ਪੈਂਤੀ ਸੋਨਾਲੀਕਾ, ਪੰਜਾਬ ਨੰਬਰ ਟਰੈਕਟਰ ਹੈ ਵੀ। ਰੰਗ ਬੰਨ ਜੋ ਵੀ ਤੁਸੀਂ ਦੇਖ ਸਕਦੇ ਹੋ, ਟਾਇਰ ਘਾਸੇ ਪਏ। ਦੋ ਹਜ਼ਾਰ ਦੋ ਮਾਡਲ ਆ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਜੀ ਅਰਜਨ ਛੇ ਸੌ ਪੰਜ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਆ ਜੀ ਪੀ ਬੀ ਜ਼ੀਰੋ ਅੱਠ। ਤੇ ਜਿਹੜੇ ਟਾਇਰ ਆ ਇਸਦੇ ਉਹ ਠੀਕ ਠਾਕ ਕੰਡੀਸ਼ਨ ਦੇ ਪਏ ਆ, ਕੰਮ ਦਿੰਦੇ ਆ ਵਧੀਆ। ਤੇ ਬੈਕ ਸਾਈਡ ਦੇ ਟਾਇਰਾਂ ਦਾ ਜਿਹੜਾ ਸਾਈਜ਼ ਆ ਉਹ ਬਾਈ ਜੀ ਹੈਗਾ, ਪੋਲੋ ਕੰਪਨੀ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ। ਲੋ ਜੀ, ਉਸ ਦੇ ਨਾਲ ਆ ਗਿਆ ਉਨਾਹਠ ਗਿਆਰਾਂ, ਅਠਾਨਵੇਂ ਮਾਡਲ ਆ, ਦੋ ਲੱਖ ਤੇ ਅਠੱਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਬੰਨ ਲੋ ਟਰੈਕਟਰ ਸਾਫ਼ ਪਿਆ, ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਬੈਕ ਸਾਈਡ ਦੀ ਕੰਡੀਸ਼ਨ ਜਿਹੜੀ ਠੀਕ ਠਾਕ ਆ, ਫਰੰਟ ਦੇ ਟਾਇਰ ਬਿਲਕੁਲ ਨਵੇਂ ਆ ਜੀ। ਬਾਕੀ ਤੁਸੀਂ ਵੀਡੀਓ 'ਚ ਵੀ ਰੰਗ ਦਾ ਅੰਦਾਜ਼ਾ ਲਾਇਆ ਕਰੋ ਟਰੈਕਟਰ ਦਾ, ਜਿੰਨਾ ਵੀ ਤੁਹਾਨੂੰ ਲੱਗ ਸਕਦਾ ਵੀ ਕਿੰਨੀ ਕੁ ਸਾਫ਼ ਕੰਡੀਸ਼ਨ ਦਾ ਟਰੈਕਟਰ। ਵੈਸੇ ਟਰੈਕਟਰ ਵਧੀਆ ਸਾਫ਼ ਕੰਡੀਸ਼ਨ ਦਾ ਜੀ। ਉਸ ਦੇ ਨਾਲ ਆ ਗਿਆ ਮਹਿੰਦਰਾ ਅੱਠ ਸੌ ਸੌਰੀ ਪੰਜ ਸੌ ਪਚਾਸੀ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਇਸ ਟਰੈਕਟਰ ਦੇ ਤੇ ਰੰਗ ਬੰਨ ਜੋ ਵੀ ਹੈ ਤੁਸੀਂ ਦੇਖ ਸਕਦੇ ਆ ਵੀ ਥੋੜਾ ਮੋਟਾ ਸ਼ੋਅ ਤੋਂ ਮਿਸਿੰਗ ਆ। ਤੇ ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰਾਂ ਦਾ ਜਿਹੜਾ ਸਾਈਜ਼ ਆ ਉਹ ਵੀ ਤੁਹਾਨੂੰ ਬੈਕ ਸਾਈਡ ਤੇ ਦੱਸ ਦੇਣਾ, ਤੇਰਾਂ ਦੇ ਲੱਗਦੇ ਆ। ਹਾਂ, ਤੇਰਾਂ ਛੇ ਅਠਾਈ ਦੇ ਟਾਇਰ ਆ ਜੀ ਇਸ ਦੇ। ਉਸ ਦੇ ਨਾਲ ਆ ਗਏ ਮਹਿੰਦਰਾ ਦੋ ਸੌ ਪਝੱਤਰ, ਉਣਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਹੈ, ਟਾਇਰ ਇਸ ਦੇ ਬਿਲਕੁਲ ਘਾਸੇ ਪਏ ਹੋਏ ਜੀ। ਉਸ ਦੇ ਨਾਲ ਆ ਗਏ ਮਹਿੰਦਰਾ ਚਾਰ ਸੌ ਪਝੱਤਰ, ਪੰਜਾਬ ਨੰਬਰ ਆ ਜੀ ਇਹ ਵੀ, ਪੀ ਬੀ ਛਿਆਲੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ ਹੈ, ਰੰਗ ਬੰਨ ਵੀ ਠੀਕ ਪਿਆ ਟਰੈਕਟਰ ਦਾ। ਸਤਾਨਵੇਂ ਮਾਡਲ ਆ ਇਹ, ਇੱਕ ਲੱਖ ਤੇ ਅਠੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ ਟਰੈਕ, ਦੋ ਹਜ਼ਾਰ ਚਾਰ ਮਾਡਲ ਆ ਜੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, ਫਰੰਟ ਦੇ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਥੋੜੇ ਟਾਇਰ ਘਾਸੇ ਪਏ ਆ। ਇਹ ਦੋ ਹਜ਼ਾਰ ਚਾਰ ਮਾਡਲ ਆ ਜੀ, ਦੋ ਲੱਖ ਤਰਵੰਜਾ ਹਜ਼ਾਰ ਰੁਪਈਆ ਡਿਮਾਂਡ। ਉਹਦੇ ਨਾਲ ਆ ਗਿਆ ਦੋ ਹਜ਼ਾਰ ਮਾਡਲ ਸਵਰਾਜ ਅੱਠ ਸੌ ਪਚਵੰਜਾ, ਟਾਇਰਾਂ ਦੀ ਕੰਡੀਸ਼ਨ ਜਿਹੜੀ ਠੀਕ ਠਾਕ ਆ ਜੀ ਇਸ ਦੇ ਤੇ ਪੰਜਾਬ ਨੰਬਰ ਟਰੈਕਟਰ ਆ, ਦੋ ਲੱਖ ਤੇਰਾਂ ਹਜ਼ਾਰ ਰੁਪਈਆ ਡਿਮਾਂਡ ਆ, ਦੋ ਹਜ਼ਾਰ ਮਾਡਲ ਆ ਜੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ, ਟਾਇਰਾਂ ਦੀ ਕੰਡੀਸ਼ਨ ਜਿਹੜੀ ਠੀਕ ਠਾਕ ਆ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਕੋਸ਼ਿਸ਼ ਕਰਦੇ ਹਾਂ ਵਿਖਾਉਣ ਦਾ ਕਿ ਟਾਇਰਾਂ ਦੀਆਂ ਬੁਰਕੀਆਂ ਜਿਹੀਆਂ ਨਿਕਲੀਆਂ ਹੋਈਆਂ ਇਸ ਦੀਆਂ ਤੇ ਰੰਗ ਬੰਨ ਜੋ ਵੀ ਆ ਠੀਕ ਠਾਕ ਆ ਜੀ ਟਰੈਕਟਰ ਦਾ। ਦੋ ਹਜ਼ਾਰ ਮਾਡਲ ਆ ਜੀ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ ਆ ਜੀ ਤੇ ਬੈਕ ਸਾਈਡ ਦੇ ਟਾਇਰ ਬੀ ਕੇ ਟੀ ਦੇ ਚੌਦਾਂ ਨੌ ਅਠਾਈ ਦੇ ਬਿਲਕੁਲ ਸਾਫ਼ ਕੰਡੀਸ਼ਨ ਦੇ ਟਾਇਰ ਹੈ ਜੀ ਇਸ ਟਰੈਕਟਰ ਦੇ। ਸੋ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖਣ ਲਈ ਧੰਨਵਾਦ।